ਸਾਹਿਬ ਦੀ ਸ਼ਖਸੀਅਤ ਨੂੰ ਕਿਵੇਂ ਦੇਖਦੇ ਹੋਗੇ?
ਸ਼ਖਸੀਅਤ ਨਹੀਂ ਸਮਝਦਾ, ਪੂਰੇ ਪੰਥ ਦਾ ਹੀ ਨਹੀਂ, ਮੈਂ ਸਮਝਦਾ ਅਕਾਲੀ ਦਲ ਨਹੀਂ, ਪੂਰੇ ਪੰਜਾਬ ਦਾ ਇੱਕ ਬਹੁਤ ਵੱਡਾ ਅ, ਘਾਟਾ ਪੈ ਗਿਆ ਪੰਜਾਬ ਨੂੰ। ਇਹ ਜਿਹੀ ਸ਼ਖਸੀਅਤਾਂ ਜਿਨ੍ਹਾਂ ਨੇ ਸਾਰਾ ਆਪਣਾ ਜੀਵਨ ਪੰਥ ਤੇ ਪੰਜਾਬ ਵਾਸਤੇ ਸਮਰਪਿਤ ਕੀਤਾ, ਉਹਨਾਂ ਨੂੰ ਅੱਜ ਸਾਰੇ ਪੰਜਾਬ ਦੇ ਵੱਖ-ਵੱਖ ਖਿੱਤਿਆਂ ਤੋਂ ਲੋਕ ਆ ਕੇ ਆਪਣਾ ਸ਼ਰਧਾਂਜਲੀ ਦਿੰਦੇ। ਤੇ ਉਮੀਦ ਕਰਦੇ ਹਾਂ ਵੀ ਉਹਨਾਂ ਦੇ ਜਿਹੜੇ ਸੁਪਨੇ ਸੀ, ਜਿਹੜੇ ਕੰਮ ਨੂੰ ਲੈ ਕੇ ਉਹਨਾਂ ਨੇ ਆਪਣਾ ਸਾਰਾ ਜੀਵਨ ਲਾਇਆ, ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਇਸ ਸੁਪਨੇ ਨੂੰ ਪੂਰਾ ਕਰਨ ਵਾਸਤੇ ਸਾਰੇ ਰਲ ਮਿਲ ਕੇ ਕੰਮ ਕਰਾਂਗੇ।
ਤੁਹਾਡੇ ਨਾਲ ਯਾਦ ਕੋਈ ਪੁਰਾਣੀ ਸਰ?
ਯਾਦ ਤਾਂ ਬਹੁਤ ਪੁਰਾਣੀ ਸਰ, ਸਾਡਾ ਤਾਂ ਸਾਂਝ ਬਹੁਤ ਰਿਹਾ। ਉਹ ਸਭ ਮੇਰੇ ਪਿਤਾ ਤੋਂ ਬਦਾਮ ਜਾਖੜ ਤੋਂ ਲੈ ਕੇ ਹੁਣ ਤਾਈਂ ਮੇਰਾ ਜਿਹੜਾ ਪਰਮਿੰਦਰ ਹੋਰਾਂ ਨਾਲ ਸੰਬੰਧ ਹੈ, ਬਹੁਤ ਲੰਮਾ ਡੂੰਘਾ ਸੰਬੰਧ ਰਿਹਾ।
ਅਮਨ, ਮਾਈਕ ਮਾਈਕ ਕਿੱਥੇ ਹੈ?
ਮੈਂ ਸਮਝਦਾ ਅੱਜ ਸਾਰੇ ਮਿਲ ਜੁਲ ਕੇ ਉਹਨਾਂ ਦੇ ਉਸ ਸੁਪਨੇ ਨੂੰ ਪੂਰਾ ਕਰਨ ਵਾਸਤੇ ਆਪਾਂ ਆਏ।
ਪੰਜਾਬ ਦੀ ਧਰਤੀ ਵਾਸਤੇ ਤੇ ਉਹਨਾਂ ਨੇ ਇੱਥੇ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਤੇ ਪਾਰਟੀ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੀ, ਭਾਵੇਂ ਉਹ ਐਮਰਜੈਂਸੀ ਦੀ ਲੜਾਈ ਸੀ, ਉਹਦੇ ਵਿੱਚ ਵੀ ਉਹਨਾਂ ਨੇ ਉੱਨੀ ਮਹੀਨੇ ਲਗਾਤਾਰ ਸੰਘਰਸ਼ ਵਿੱਚ ਸ਼ਾਮਲ ਹੋਏ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਪਾਰਟੀ ਵਾਸਤੇ ਸੰਘਰਸ਼ ਕਰਨਾ ਤੇ ਖੂਨ ਪਸੀਨਾ ਇੱਕ ਕਰਕੇ ਪਾਰਟੀ ਨੂੰ ਤਕੜਾ ਕਰਨਾ, ਇਹ ਜਿਹੜੀ ਉਹਨਾਂ ਦੀ ਬੜੀ ਵੱਡੀ ਦੇਣ ਹੈ। ਵੱਖ-ਵੱਖ ਅਹੁਦਿਆਂ ਤੇ ਰਹਿ ਕੇ ਵੀ ਉਹਨਾਂ ਨੇ ਸਾਰਿਆਂ ਨੂੰ ਇੱਕੋ ਜਿਹਾ ਪਿਆਰ ਕੀਤਾ, ਇੱਕੋ ਜਿਹਾ ਸਤਿਕਾਰ ਕੀਤਾ ਔਰ ਸਾਡੇ ਵਰਗਿਆਂ ਨੂੰ ਤੇ ਖਾਸ ਕਰਕੇ ਲੋੜ ਮਹਿਸੂਸ ਹੋ ਰਹੀ ਹੈ ਕਿ ਅੱਜ ਦੇ ਸਮੇਂ ਵਿੱਚ ਇਹੋ ਜਿਹੇ ਲੀਡਰ ਲੱਭਣੇ ਬੜੇ ਔਖੇ।
ਬੀਬੀ
ਅੱਜ ਦੇ ਸਮੇਂ 'ਚ ਇੰਨੀ ਨਿਮਰਤਾ ਵਾਲਾ ਤੇ ਸਤਿਕਾਰ ਵਾਲਾ ਜਿਹੜੀ ਸ਼ਖਸੀਅਤ ਹੈ, ਉਹ ਸਾਡੇ ਕੋਲੋਂ ਗੁਆਚ ਗਈ ਹੈ। ਯੁੱਗ ਪੁਰਸ਼ ਸੀ, ਇੱਕ ਕਿਸਮ ਦੀ ਲੰਬੀ ਸੇਵਾ ਵੀ ਕੀਤੀ ਹੈ ਤੇ ਬੱਚਿਆਂ ਨੂੰ ਪੈਰਾਂ ਤੇ ਇੱਦਾਂ ਖੜਾ ਕੀਤਾ ਕਿ ਆਪਣੇ ਬੇਟੇ ਨੂੰ ਉਹੀ ਗੁੜ੍ਹਤੀ ਭਰ ਕੇ ਗਏ ਹੈ ਕਿ ਜਿੰਨਾ ਅੱਜ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਉਹਦੀ ਪ੍ਰੇਰਨਾ ਦੇ ਅਨੁਸਾਰ ਚੱਲ ਰਹੇ ਹੈ। ਮੇਰਾ ਖਿਆਲ ਹੈ ਕਿ ਸ਼ਾਇਦ ਕਿਸੇ ਕਿਸੇ ਦਾ ਪੁੱਤਰ ਧੀ ਇੱਦਾਂ ਆਗਿਆਕਾਰ ਹੋਵੇ।
ਅਹ ਮਨਜਿੰਦਰ ਸਿੰਘ ਸਿਰਸਾ ਜੀ ਕੱਲ੍ਹ ਪਹੁੰਚੇ ਸੀ ਅਫਸੋਸ ਕਰਨ ਲਈ ਢੀਂਡਸਾ ਸਾਹਿਬ ਕੋਲ, ਪਰਮਿੰਦਰ ਸਿੰਘ ਢੀਂਡਸਾ ਕੋਲ। ਉਹਨਾਂ ਦਾ ਕਹਿਣਾ ਸੀ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਸਪੈਸ਼ਲ ਤੌਰ ਤੇ ਢੀਂਡਸਾ ਸਾਹਿਬ ਬਾਰੇ ਪੁੱਛਿਆ ਸੀ ਕਿ ਉਹ ਬਿਮਾਰ ਸੀ ਜਾਂ ਕੀ ਗੱਲ ਹੋ ਗਈ ਸੀ।
ਕੁਦਰਤੀ ਹੈ ਜੀ, ਵੀਹ ਬਾਈ ਸਾਲ ਤੋਂ ਤਕਰੀਬਨ ਉਹ ਦੇਸ਼ ਦੀ ਸਰਕਾਰ ਵਿੱਚ ਹੈ। ਭਾਵੇਂ ਉਹ ਰਾਜ ਸਭਾ ਦੇ ਮੈਂਬਰ ਰਹੇ, ਭਾਵੇਂ ਉਹ ਮੈਂਬਰ ਪਾਰਲੀਮੈਂਟ ਬਣ ਕੇ ਗਏ, ਭਾਵੇਂ ਉਹ ਭਾਰਤ ਸਰਕਾਰ ਵਿੱਚ ਮੰਤਰੀ ਰਹੇ, ਵੱਖ-ਵੱਖ ਥਾਵਾਂ ਤੇ ਉਹਨਾਂ ਨੇ ਆਪਣੀ ਭੂਮਿਕਾ ਨਿਭਾਈ ਹੈ ਔਰ ਜਿਹੜੀ ਸਾਂਝ ਰਹੀ ਹੈ ਐਨਡੀਏ ਦੇ ਵਿੱਚ ਉਹ ਬਤੌਰ ਮੈਂਬਰ ਬੈਠਦੇ ਰਹੇ, ਪੂਰਾ ਉਹਨਾਂ ਦੇ ਨਾਲ।